9 ਪੋਹ ਨੂੰ ਗੰਗੂ ਬ੍ਰਾਹਮਣ ਵੱਲੋਂ ਸਾਹਿਬਜ਼ਾਦਿਆਂ ਨੂੰ ਪਕੜਾਇਆ ਜਾਂਦਾ। 10 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਕੋਤਵਾਲੀ ਮੋਰਿੰਡੇ ਦੇ ਵਿੱਚ ਰੱਖਿਆ ਜਾਂਦਾ। 11 ਪੋਹ ਨੂੰ ਸਾਹਿਬਜ਼ਾਦਿਆਂ ਦੇ ਹੱਥਕੜੀਆਂ ਲਾ ਕੇ ਗੱਡਿਆਂ ਤੇ ਬਿਠਾ ਕੇ ਆਪ ਜੀ ਨੂੰ ਸਰਹੰਦ ਲਿਆਇਆ ਜਾਂਦਾ। ਸਰਹੰਦ ਵੜਨ ਤੋਂ ਪਹਿਲਾਂ ਪਿੱਪਲ ਦੇ ਥੱਲੇ ਸਾਹਿਬਜ਼ਾਦਿਆਂ ਨੂੰ ਬਿਠਾਇਆ ਜਾਂਦਾ। ਸੁੱਚਾ ਨੰਦ ਨੂੰ ਭੇਜਿਆ ਜਾਂਦਾ ਕਿ ਪਹਿਚਾਣ ਕਰੋ, ਇਹ ਉਹੀ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਸਾਹਿਬਜ਼ਾਦੇ ਨੇ। ਸੁੱਚਾ ਨੰਦ ਤਬ ਦੇਖਣ ਆਇਓ, ਤਬ ਮਾਤਾ ਜੀ ਮਨ ਸੁਖ ਪਾਇਓ। ਸੁੱਚਾ ਨੰਦ ਵੇਖਣ ਆਇਆ, ਮਾਤਾ ਜੀ ਬੜੇ ਖੁਸ਼ੀ ਹੋਏ। ਮਾਤਾ ਜੀ ਕਹਿਣ ਲੱਗੇ, ਆਪਣਾ ਕੋਈ ਆਇਆ, ਛੁਡਾ ਦੇਵੇਗਾ। ਸੱਚ ਜਾਣਿਓ, ਇਹ ਸੁੱਚਾ ਨੰਦ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਆਪਣੀ ਪੁੱਤਰੀਆਂ ਦਾ ਰਿਸ਼ਤਾ ਕਰਨਾ ਚਾਹੁੰਦਾ ਸੀ। ਇਸ ਦੀ ਤਸੱਲੀ ਹੋਣ ਤੇ ਸਾਹਿਬਜ਼ਾਦਿਆਂ ਨੂੰ ਅਲੱਗ ਕਰ ਦਿੱਤਾ, ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਭੇਜ ਦਿੱਤਾ। ਸਾਹਿਬਜ਼ਾਦਿਆਂ ਨੇ ਸੂਬੇ ਦੀ ਕਚਹਿਰੀ ਵਿੱਚ